ਇਹ ਕਲਾਕਾਰ ਕੌਣ ਹੈ? ਜਦੋਂ ਕੋਈ ਕਲਾਕਾਰ ਸ਼ੁਰੂ ਕਰਦਾ, ਕੋਈ ਸਿੰਗਰ ਨੇ ਗਾਉਣਾ ਸ਼ੁਰੂ ਕੀਤਾ, ਉਹ ਕਹਿੰਦਾ ਜੀ ਕਿਸੇ ਬੰਦੇ ਦਾ ਅਖਾੜਾ ਲੱਗਿਆ, ਪ੍ਰੋਗਰਾਮ ਹੈ, ਕਹਿੰਦਾ ਜੀ ਮੈਂ ਇੱਕ ਗੀਤ ਗਾ ਲਾਂ। ਉਹ ਕਹਿੰਦਾ ਯਾਰ ਆਹ ਨਵਾਂ ਮੁੰਡਾ ਗੀਤ ਗਾਉਂਦਾ, ਇਹਨੂੰ ਗੀਤ ਗਾਉਣ ਦਾ ਮੌਕਾ ਦੇ ਦਿਓ। ਉਹਨੂੰ ਮੌਕਾ ਦਿੱਤਾ। ਜਦੋਂ ਗਾਉਣ ਲੱਗਿਆ, ਮੂਹਰੇ ਬੈਠੇ ਲੋਕਾਂ ਨੇ ਕਿਹਾ, ਯਾਰ ਇਹ ਤਾਂ ਨਵਾਂ ਬੰਦਾ ਬੜਾ ਸੋਹਣਾ ਗਾਉਂਦਾ ਹੈ, ਇਹ ਤਾਂ ਬੜਾ ਕਮਾਲ ਦਾ ਬੰਦਾ ਹੈ।
ਚੱਕ ਲਿਆ।
ਉਹ ਕਹਿੰਦੇ ਇਹ ਕਲਾਕਾਰ ਹੈ।
ਲੋਕਾਂ ਨੇ ਮੰਨਿਆ, ਲੋਕਾਂ ਨੇ ਬਣਾਇਆ।
ਲੋਕਾਂ ਨੇ ਬਣਾਇਆ ਕੀ ਨੇ? ਲੋਕਾਂ ਨੇ ਬਣਾਇਆ।
ਹਾਂ
ਜਦੋਂ ਮੇਰੇ ਵਰਗਾ ਬੰਦਾ ਕੋਈ ਕਹਿੰਦਾ ਵੀ ਆਹ ਮੁੰਡਾ ਸਕੂਲ 'ਚ ਬਹੁਤ ਸੋਹਣੇ ਸਕਿੱਟਾਂ ਕਰਦਾ ਜੀ, ਇਹ ਐਕਟਿੰਗ ਬਹੁਤ ਸੋਹਣੀ ਨਾਟਕਾਂ 'ਚ ਕਰਦਾ ਹੈ, ਆ ਇੱਥੇ ਸਟੇਜ ਤੇ ਸਕਿੱਟ ਕਰਾਓ ਇਹਦੀ ਮਰਜ਼ੀ। ਕਹਿੰਦੇ ਯਾਰ ਇਹ ਤਾਂ ਕਿੱਥੇ ਲੁਕਿਆ ਹੋਇਆ ਸੀ, ਬੜਾ ਵਧੀਆ ਬੰਦਾ ਬਈ, ਇਹਨੂੰ ਤਾਂ ਫਿਲਮਾਂ 'ਚ ਆਉਣਾ ਚਾਹੀਦਾ। ਉਹਦੇ ਤੇ ਮੋਹਰ, ਉਹਦਾ ਸਰਟੀਫਿਕੇਟ ਕੌਣ? ਲੋਕ ਨੇ, ਲੋਕਾਂ ਨੇ ਸਰਟੀਫਿਕੇਟ ਦਿੱਤਾ। ਫਿਰ ਜਦੋਂ ਤੁਹਾਨੂੰ ਸਰਟੀਫਿਕੇਟ ਮਿਲ ਗਿਆ ਕਿ ਤੁਸੀਂ ਕਲਾਕਾਰ ਹੋ, ਫਿਰ ਤੁਹਾਨੂੰ ਕਿਹਦੇ ਪੱਖ 'ਚ ਖੜਨਾ ਚਾਹੀਦਾ? ਮੈਂ ਮੁਨਕਰ ਨਹੀਂ ਹੁੰਦਾ, ਪੈਸਾ ਜ਼ਿੰਦਗੀ ਲਈ ਜ਼ਰੂਰੀ ਹੈ, ਪਰ ਪੈਸਾ ਹੀ ਸਾਰਾ ਕੁਝ ਥੋੜ੍ਹੀ ਹੈ।
ਹਾਂ, ਬਿਲਕੁਲ ਠੀਕ।
ਜਿਨ੍ਹਾਂ ਨੇ ਤੁਹਾਨੂੰ ਸਰਟੀਫਿਕੇਟ ਦੇ ਕਲਾਕਾਰ ਬਣਾਇਆ, ਤੁਹਾਨੂੰ ਉਹਦੇ ਨਾਲ ਖੜਨਾ ਪਊਗਾ ਜੀ ਨਾ, ਤੁਹਾਨੂੰ ਉਹਨਾਂ ਦੀ ਗੱਲ ਕਰਨੀ ਪਊਗੀ ਨਾ। ਇਸ ਕਰਕੇ ਮੈਂ ਇਸ ਗੱਲ ਦਾ ਹਾਮੀ ਹਾਂ ਕਿ ਅਸੀਂ ਗੁਰਸ਼ਰਨ ਸਿੰਘ ਨਾਲ ਨਾਟਕ ਕਰਦੇ ਰਹੇ। ਮੈਂ ਤਾਂ ਈਵਨ ਕਿ ਤੁਸੀਂ ਸੱਚ ਪੁੱਛੋ ਜੇ ਅੱਜ ਤੁਹਾਨੂੰ ਗੱਲ ਦੱਸਦਾ ਮੈਂ, ਮੇਰਾ ਤਾਂ ਜ਼ਿੰਦਗੀ 'ਚ ਧਾਰਨਾ ਇਹ ਸੀ ਕਿਸੇ ਮੌਕੇ ਵੀ ਅੱਜ ਪਰਦੇ ਤੇ ਕਦੇ ਆਉਣਾ ਨਹੀਂ ਹੈ, ਟੈਲੀਵਿਜ਼ਨ 'ਚ ਨਹੀਂ ਆਉਣਾ, ਸਿਨੇਮੇ 'ਚ ਨਹੀਂ ਆਉਣਾ, ਨਾਟਕ ਕਰਨੇ ਆ।
ਅੱਛਾ, ਨੁੱਕੜ 'ਚ ਹੀ ਰਹਿਣਾ ਜਾਂ ਨਾਟਕਾਂ ਤੇ ਰਹਿਣਾ?
ਕਿਉਂਕਿ ਮੈਨੂੰ ਇਹ ਲੱਗਦਾ ਸੀ ਵੀ ਜਿਹੜਾ ਕੈਮਰਾ ਹੈ ਨਾ, ਕੈਮਰੇ ਦੇ ਉੱਤੇ ਜੇ ਮੈਂ ਕੋਈ ਹੁਣ ਆਪਾਂ ਅੱਜ ਗੱਲ ਕਰ ਰਹੇ ਹਾਂ, ਮੈਂ ਤੋਂ ਗਲਤ ਅਲਫਾਜ਼ ਬੋਲੇ ਜਾਵੇ, ਮੈਂ ਕਹੂੰਗਾ ਭਾਜੀ ਇਹਨੂੰ ਕੱਟ ਦਿਓ ਜੀ। ਉਹ ਕਹਿੰਦੇ ਕੋਈ ਗੱਲ ਨਹੀਂ, ਬੰਦ ਕਰੋ, ਦੁਬਾਰਾ ਲੈ ਲੈਂਦੇ ਹਾਂ। Camera just cheating.